ਅਨੋਖੇ ਅਮਰ ਸ਼ਹੀਦ ਧੰਨ ਬਾਬਾ ਦੀਪ ਸਿੰਘ ਜੀ ਦਾ ਅੱਜ ਜਨਮ ਦਿਹਾੜਾ ਹੈ, ਜਿੱਥੇ ਅੰਮ੍ਰਿਤਸਰ ਦੇ ਵਿੱਚ ਇੱਕ ਨੌਜਵਾਨ ਵੱਲੋਂ 600 ਪੌਂਡ ਦਾ ਕੇਕ ਜਿਹੜਾ ਹੈ ਉਹ ਤਿਆਰ ਜਿਹੜਾ ਹੈ ਉਹ ਕੀਤਾ ਗਿਆ ਹੈ।
ਬਾਬਾ ਦੀਪ ਸਿੰਘ ਜੀ ਦੇ ਜਨਮ ਦਿਨ ਤੇ ਕੇਕ ਲੈ ਕੇ ਜਾਂਦੇ ਹਾਂ। ਅਸੀਂ ਸ਼ੁਰੂਆਤ 50 ਪੌਂਡ ਤੋਂ ਕੀਤੀ ਸੀ, ਜੋ ਕਿ ਬਾਬਾ ਜੀ ਦੇ ਆਸ਼ੀਰਵਾਦ ਸਦਕੇ ਅੱਜ ਅਸੀਂ 600 ਪੌਂਡ ਤੱਕ ਪਹੁੰਚ ਗਏ ਜੀ।
ਲੇਕਿਨ ਗੁਰਬਾਣੀ ਦੇ ਵਿੱਚ ਕੇਕ ਦਾ ਕੋਈ ਮਹੱਤਵਤਾ ਨਹੀਂ ਹੈ ਜਾਂ ਇਸ ਚੀਜ਼ ਨੂੰ ਲੈ ਕੇ ਕੋਈ ਨਹੀਂ ਹੈਗੀ, ਤੁਹਾਡੇ ਦਿਮਾਗ 'ਚ ਕਿਸ ਤਰ੍ਹਾਂ ਹੈ?
ਜੋ ਇਤਰਾਜ਼ ਕਰਦੇ ਕਰੀ ਜਾਣ, ਪਰ ਜਦੋਂ ਸਾਡੀ ਸ਼ਰਧਾ ਵਾ, ਪਰ ਸ਼ਰਧਾ ਨੂੰ ਕੋਈ ਰੋਕ ਨਹੀਂ ਸਕਦਾ ਜੀ।
ਪੰਜਾਬ ਦੇ ਨੌਜਵਾਨਾਂ ਨੂੰ ਪੜ੍ਹਾਈ ਵਾਸਤੇ ਇੰਨੇ ਪੈਸੇ ਲਗਾ ਦਿੰਦੇ ਜਾਂ ਉਹਨਾਂ ਦੇ ਘਰ ਬਾਰ ਬਣਾਉਣ ਵਾਸਤੇ ਇੰਨੇ ਪੈਸੇ ਲਗਾ ਦਿੰਦੇ, ਕੀ ਲੱਗਦਾ ਕਿ ਉਹ ਸ਼ਰਧਾ ਅਲੱਗ ਆ ਔਰ ਜਿਹੜੀ ਲੋਕਾਂ ਦੀ ਐਜੂਕੇਸ਼ਨ ਵਾਸਤੇ ਜਾਂ ਲੋਕਾਂ ਦੇ ਘਰਾਂ ਵਾਸਤੇ ਜਿਹੜੇ ਪੈਸੇ ਲਾਉਣੇ ਉਹਦੇ ਵਾਸਤੇ ਸ਼ਰਧਾ ਅਲੱਗ ਨਜ਼ਰ ਆਉਂਦੀ ਹੈ?
ਹਰ ਇੱਕ ਦੀ ਸੋਚਣੀ ਹੈ, ਬੰਦਾ ਜਿੱਥੇ ਜਿੱਥੇ ਕਿਸੇ ਨੂੰ ਜੋ ਦਿਲ ਕਰਦਾ ਕਰੇ, ਮੇਰਾ ਤੇ ਇਹੀ ਸੋਚਣੀ ਹੈ ਜੀ। ਪਰ ਕਦੀ ਵੀ ਕਿਸੇ ਨੂੰ ਆਪਾਂ ਨਿੰਦਣਾ ਨਹੀਂ ਹੈਗਾ ਕਿ ਯਾਰ ਉਹ ਇੰਝ ਕਰ ਰਿਹਾ, ਉਹ ਉਂਝ ਕਰ ਰਿਹਾ। ਹੁਣ ਮੇਰੀ ਸ਼ਰਧਾ ਮੈਂ ਬਣਾਇਆ ਵਾ, ਮੇਰੇ ਇੰਨੇ ਸਾਲ ਤੋਂ ਸ਼ਰਧਾ, ਮੈਨੂੰ ਲੋਕੀ ਜੋ ਮਰਜ਼ੀ ਕਹੀ ਜਾਣ, ਪਰ ਆਪਾਂ ਹਟਾਂਗੇ ਨਹੀਂ। ਅਸੀਂ ਹੋਰ ਵੱਧ ਚੜ੍ਹ ਕੇ ਸਾਰੇ ਵੀਰ ਭਰਾਵਾਂ ਦੇ ਸਹਿਯੋਗ ਨਾਲ ਅਸੀਂ ਅੱਜ 600 ਹੈ, ਕੱਲ੍ਹ ਨੂੰ 1000 ਵੀ ਹੋ ਸਕਦਾ, 700 ਵੀ ਹੋ ਸਕਦਾ। ਉਹਨਾਂ ਲੋਕਾਂ ਤੋਂ ਨਹੀਂ ਡਰਦੇ, ਜੋ ਕਿਸੇ ਨੇ ਕਹਿਣਾ ਕਹੀ ਜਾਣ ਜੀ। ਲੱਗ ਰਿਹਾ ਤੁਹਾਨੂੰ ਪੂਰਾ ਜੀ ਵਿਆਹ ਵਾਲਾ ਮਾਹੌਲ ਕਿ ਨਹੀਂ? ਕਿਵੇਂ ਲੋਕੀ ਦੂਰੋਂ ਦੂਰੋਂ ਆ ਰਹੇ ਆ ਕਿ ਟਰਾਲੀ ਵਾਲਾ ਕੇਕ ਹੈ ਜੀ, ਬੜਾ ਮਸ਼ਹੂਰ ਹੈ। ਰਾਤੀ ਜੋ ਕਿ 12 ਵਜੇ ਲੋਕੀ ਉੱਥੇ ਵੇਟ ਕਰਦੇ ਹੁੰਦੇ ਕਦੋਂ ਟਰਾਲੀ ਵਾਲਾ ਕੇਕ ਆਏਗਾ, ਆਪਾਂ ਦੇਖਾਂਗੇ।
ਆਹ ਇੱਕ ਆਸਥਾ ਵਾ, ਹਰ ਇੱਕ ਦਾ ਆਪੋ ਆਪਣੀ ਸ਼ਰਧਾ ਵਾ। ਸਾਡੇ ਗੁਰੂ ਦਾ ਵਿਆਹ ਹੀ ਹੈ, ਜਿਸ ਤਰ੍ਹਾਂ ਬਰਥਡੇ ਆ, ਅਸੀਂ ਉਸ ਤਰ੍ਹਾਂ ਹੀ ਸੈਲੀਬ੍ਰੇਟ ਕਰਦੇ ਹਾਂ। ਆਪਣੇ ਬੱਚਿਆਂ ਨੂੰ ਕਰੇਜ਼ ਇੰਨਾ ਹੁੰਦਾ ਕਿ ਅੱਜ ਦਾ ਦਿਨ ਬਾਬਾ ਜੀ ਉਡੀਕਦੇ ਕਿ ਵੱਡਾ ਕੇਕ ਬਣਨਾ, ਉੱਥੇ ਜਾਣਾ ਅਸੀਂ।
ਹੁਣ ਆਪਾਂ ਇੱਕ ਟਰਾਲੀ ਤੇ ਲੈ ਕੇ ਜਾਂਦੇ, ਕੀ ਪਤਾ ਬਾਬਾ ਜੀ ਕਿਰਪਾ ਕਰਨ ਹੋਰ ਆਪਾਂ ਸਾਲ ਤੋਂ ਸਾਲ ਨੂੰ ਦੋ ਟਰਾਲੀ 'ਚ ਆਪਾਂ ਲੈ ਕੇ ਜਾਈਏ।
ਸਵੇਰ ਤੋਂ ਹੀ ਸੰਗਤਾਂ ਸ਼ਹੀਦਾਂ ਸਾਹਿਬ ਗੁਰਦੁਆਰਾ ਸਾਹਿਬ 'ਚ ਪਹੁੰਚ ਕੇ ਗੁਰੂ ਘਰ ਆਸ਼ੀਰਵਾਦ ਪ੍ਰਾਪਤ ਕਰ ਰਹੀਆਂ ਹਨ। ਉੱਥੇ ਹੀ ਅੰਮ੍ਰਿਤਸਰ ਦੇ ਵਿੱਚ ਇੱਕ ਨੌਜਵਾਨ ਵੱਲੋਂ 600 ਪੌਂਡ ਦਾ ਕੇਕ ਜਿਹੜਾ ਹੈ ਉਹ ਤਿਆਰ ਜਿਹੜਾ ਹੈ ਉਹ ਕੀਤਾ ਗਿਆ ਹੈ। ਬੇਸ਼ੱਕ ਅੰਮ੍ਰਿਤਸਰ ਦੇ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਜੋ ਦਿਹਾੜੇ ਦੇ ਮੌਕੇ ਦੇ ਉੱਤੇ ਸੰਗਤਾਂ ਜਿਹੜੀਆਂ ਨੇ ਦੂਰ ਦੁਰਾਡੇ ਤੋਂ ਪਹੁੰਚਦੀਆਂ ਨੇ, ਉੱਥੇ ਹੀ ਇਸ ਦਿਨ ਜਿਹੜਾ ਹੈ ਅਲੱਗ-ਅਲੱਗ ਪਕਵਾਨਾਂ ਦੇ ਲੰਗਰ ਜਿਹੜੇ ਨੇ ਉਹ ਲਗਾਏ ਜਾਂਦੇ ਨੇ। ਲੇਕਿਨ 600 ਪੌਂਡ ਦਾ ਕੇਕ ਜਿਹੜਾ ਹੈ ਇੱਕ ਅਲੱਗ ਖਿੱਚ ਦਾ ਕੇਂਦਰ ਬਣਦਾ ਹੋਇਆ ਨਜ਼ਰ ਆ ਰਿਹਾ। ਤੁਸੀਂ ਤਸਵੀਰਾਂ 'ਚ ਵੇਖ ਸਕਦੇ ਹੋ ਕਿ ਜਿਹੜਾ ਇਹ ਕੇਕ ਹੈ ਇਸ ਵਿੱਚ ਬੇਕਿੰਗ ਜਿਹੜੀ ਹੈ ਉਹ ਬੇਸ਼ੱਕ ਡਰਾਈ ਫਰੂਟ ਦੀ ਜਿਹੜੀ ਹੈ ਉਹ ਕੀਤੀ ਗਈ ਹੈ, ਚਾਕਲੇਟ ਜਿਹੜੀਆਂ ਨੇ ਉਹ ਲਗਾਈਆਂ ਗਈਆਂ ਨੇ ਤਾਂ ਜੋ ਕਿ ਕੇਕ ਜਿਹੜਾ ਹੈ ਉਹ ਵਧੀਆ ਤਰੀਕੇ ਦੇ ਨਾਲ ਜਿਹੜਾ ਹੈ ਮੇਕ ਜਿਹੜਾ ਹੈ ਉਹ ਕੀਤਾ ਜਾ ਸਕੇ। ਔਰ 12 ਵਜੇ ਦੇ ਕਰੀਬ ਇਸ ਕੇਕ ਨੂੰ ਜਿਹੜਾ ਹੈ ਉਹ ਸ਼ਹੀਦਾਂ ਸਾਹਿਬ ਗੁਰਦੁਆਰਾ ਸਾਹਿਬ ਦੇ ਨਜ਼ਦੀਕ ਲੈ ਕੇ ਜਾਇਆ ਜਾਵੇਗਾ ਅਤੇ ਉਸ ਤੋਂ ਬਾਅਦ ਇਸ ਨੂੰ ਸੰਗਤਾਂ ਦੇ ਵਿੱਚ ਜਿਹੜਾ ਹੈ ਉਹ ਵਰਤਾਇਆ ਜਾਵੇਗਾ। ਲੇਕਿਨ ਲਗਾਤਾਰ ਹੀ ਜੇਕਰ ਇਸ ਕੇਕ ਦੀ ਗੱਲ ਕੀਤੀ ਜਾਵੇ ਤਾਂ ਇਹ 600 ਪੌਂਡ ਦਾ ਕੇਕ ਜਿਹੜਾ ਹੈ ਉਹ ਤਿਆਰ ਜਿਹੜਾ ਹੈ ਸੰਗਤ ਵੱਲੋਂ ਜਿਹੜਾ ਇਸ ਵੱਲੋਂ ਕਰਵਾਇਆ ਗਿਆ ਹੈ। ਉਹਨਾਂ ਨਾਲ ਗੱਲਬਾਤ ਵੀ ਕਰਦੇ ਹਾਂ ਅਤੇ ਜਾਣਨ ਦੀ ਵੀ ਕੋਸ਼ਿਸ਼ ਕਰਦੇ ਹਾਂ ਕਿਸ ਤਰ੍ਹਾਂ ਉਹਨਾਂ ਦੇ ਦਿਮਾਗ ਦੇ ਵਿੱਚ ਇਹ ਗੱਲ ਆਈ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕੀ ਫਤਿਹ ਜੀ। ਪਹਿਲਾਂ ਜੀ ਮੇਰੇ ਤੇ ਮੇਰੇ ਪਰਿਵਾਰ ਵੱਲੋਂ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਜੀ ਸਮੂਹ ਸਾਧ ਸੰਗਤ ਨੂੰ ਲੱਖ ਲੱਖ ਵਧਾਈ ਹੋਵੇ ਜੀ।
ਕੀ ਕਹਿਣਾ ਚਾਹੋਗੇ, ਕਿੱਥੋਂ ਸ਼ੁਰੂਆਤ ਹੋਈ ਸੀ? ਅੱਜ 600 ਪੌਂਡ ਦਾ ਕੇਕ ਜਿਹੜਾ ਤਿਆਰ ਕੀਤਾ, ਸ਼ੁਰੂਆਤ ਕਿੱਦਾਂ ਹੋਈ ਸੀ ਜੀ?
ਸ਼ੁਰੂਆਤ ਜੀ ਤਕਰੀਬਨ ਸਾਨੂੰ 12 ਸਾਲ ਹੋ ਗਏ ਆ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਨ ਤੇ ਕੇਕ ਲੈ ਕੇ ਜਾਂਦੇ ਆ। ਅਸੀਂ ਸ਼ੁਰੂਆਤ 50 ਪੌਂਡ ਤੋਂ ਕੀਤੀ ਸੀ, ਜੋ ਕਿ ਬਾਬਾ ਜੀ ਦੇ ਆਸ਼ੀਰਵਾਦ ਸਦਕੇ ਅੱਜ ਅਸੀਂ 600 ਪੌਂਡ ਤੱਕ ਪਹੁੰਚ ਗਏ ਜੀ।
ਕਿਸ ਤਰ੍ਹਾਂ ਦਿਮਾਗ 'ਚ ਆਇਆ ਕੇਕ ਨੂੰ ਲੈ ਕੇ? ਕਿਉਂਕਿ ਕੇਕ ਇੱਕ ਅਲੱਗ ਐਗਜ਼ਾਮਪਲ ਵੀ ਸੈੱਟ ਕਰਦਾ, ਕੇਕ ਅਸੀਂ ਕਿਸੇ ਹੋਰ ਚੀਜ਼ਾਂ ਨੂੰ ਵੀ ਆਪਾਂ ਦਰਸਾਉਂਦਾ ਹੈ, ਲੇਕਿਨ ਗੁਰਬਾਣੀ ਦੇ ਵਿੱਚ ਕੇਕ ਦਾ ਕੋਈ ਮਹੱਤਵਤਾ ਨਹੀਂ ਹੈ ਜਾਂ ਇਸ ਚੀਜ਼ ਨੂੰ ਲੈ ਕੇ ਕੋਈ ਨਹੀਂ ਕਿ ਤੁਹਾਡੇ ਦਿਮਾਗ 'ਚ ਕਿਸ ਤਰ੍ਹਾਂ ਆਇਆ?
ਅਸੀਂ ਸੋਚਿਆ ਕਿ ਸਾਰੇ ਕੁਝ ਨਾ ਕੁਝ ਕਰਦੇ ਸੀ, ਕੁਝ ਅਲੱਗ ਕੀਤਾ ਜਾਵੇ। ਪਹਿਲਾਂ ਸ਼ੁਰੂਆਤ ਆਪਾਂ 10 ਪੌਂਡ ਤੋਂ ਕੀਤੀ, ਦੇਖਿਆ ਕਿ ਬੜਾ ਵਧੀਆ ਲੱਗਾ ਸੰਗਤ ਨੂੰ, ਕਰਦੇ ਕਰਦੇ 50 ਪੌਂਡ ਦਾ ਦੇਖਿਆ, 600 ਪੌਂਡ ਦਾ। ਪਰ ਫਿਰ ਵੀ ਚਲੋ ਜੋ ਇਤਰਾਜ਼ ਕਰਦੇ ਕਰੀ ਜਾਣ, ਪਰ ਜਦੋਂ ਸਾਡੀ ਸ਼ਰਧਾ ਵਾ, ਪਰ ਸ਼ਰਧਾ ਨੂੰ ਕੋਈ ਰੋਕ ਨਹੀਂ ਸਕਦਾ ਜੀ।
ਲੇਕਿਨ ਜਦੋਂ ਤਿਆਰ ਕਰਵਾਉਂਦੇ, ਲਾਗੇ ਖਲੋ ਕੇ ਤਿਆਰ ਕਰਵਾਉਂਦੇ?
ਤਕਰੀਬਨ 4 ਦਿਨ ਲੱਗਦੇ ਆ। ਪਹਿਲਾਂ ਬੇਸ 4 ਦਿਨ ਦੇ ਬੇਸ ਤਿਆਰ ਹੋਣ ਲੱਗਦੇ, ਜੰਮੂ ਤੋਂ ਕਾਰੀਗਰ ਆਉਂਦਾ, ਉਸ 4 ਦਿਨ ਲੱਗ ਕੇ ਬੇਸ ਤਿਆਰ ਕਰਦਾ, ਫਿਰ ਅੱਜ ਦੇ ਦਿਨ ਸਾਰਾ ਕਰਦਾ, ਘੱਟੋ ਘੱਟ 8 ਘੰਟੇ ਲੱਗ ਗਏ। 12 ਵਜੇ ਦਾ ਆਇਆ ਤੁਹਾਡੇ ਅੱਗੇ ਕਿ ਯਾਰ ਪੂਰੇ 8 ਵਜੇ ਗਿਆ। ਸਾਰਾ ਕੇਕ ਤੁਸੀਂ ਵੇਖ ਸਕਦੇ ਹੋ, ਕੇਕ ਵਿੱਚ ਡਰਾਈ ਫਰੂਟ ਹੈ, ਚਾਕਲੇਟ ਹੈ, ਗਿਰੀ ਹੈ, ਸਭ ਲੋਡਡ ਹੈ, ਪੂਰਾ ਫੁੱਲ ਲੋਡਡ ਕੇਕ ਹੈ।
ਔਰ ਅਕਸਰ ਹੀ ਜਦੋਂ ਇਸ ਤਰ੍ਹਾਂ ਦੀਆਂ ਚੀਜ਼ਾਂ ਚੱਲਦੀਆਂ ਨੇ, ਕਿਉਂਕਿ ਤਰਨਤਾਰਨ ਸਾਹਿਬ ਵੀ ਇੱਕ ਨੌਜਵਾਨ ਵੱਲੋਂ ਲੰਗਰ ਲਗਾਇਆ ਗਿਆ, 2 ਕਰੋੜ ਰੁਪਈਆ ਦਾ ਲੰਗਰ ਲਗਾਇਆ ਸੀਗਾ। ਉਸ ਤੋਂ ਬਾਅਦ ਸਾਰੇ ਲੋਕ ਕਹਿਣ ਲੱਗ ਪੈਂਦੇ ਕਿ ਪੰਜਾਬ ਦੇ ਨੌਜਵਾਨਾਂ ਨੂੰ ਪੜ੍ਹਾਈ ਵਾਸਤੇ ਇੰਨੇ ਪੈਸੇ ਲਗਾ ਦਿੰਦੇ ਜਾਂ ਉਹਨਾਂ ਦੇ ਘਰ ਬਾਰ ਬਣਾਉਣ ਵਾਸਤੇ ਇੰਨੇ ਪੈਸੇ ਲਗਾ ਦਿੰਦੇ। ਕੀ ਲੱਗਦਾ ਕਿ ਉਹ ਸ਼ਰਧਾ ਅਲੱਗ ਆ ਔਰ ਜਿਹੜੀ ਲੋਕਾਂ ਦੀ ਐਜੂਕੇਸ਼ਨ ਵਾਸਤੇ ਜਾਂ ਲੋਕਾਂ ਦੇ ਘਰਾਂ ਵਾਸਤੇ ਜਿਹੜੇ ਪੈਸੇ ਲਾਉਣੇ, ਉਹਦੇ ਵਾਸਤੇ ਸ਼ਰਧਾ ਅਲੱਗ ਨਜ਼ਰ ਆਉਂਦੀ ਹੈ ਜੀ?
ਦੋਨੋਂ ਚੀਜ਼ਾਂ ਅਲੱਗ-ਅਲੱਗ ਹੈਗੀਆਂ ਜੀ। ਇਹ ਜ਼ਰੂਰੀ ਨਹੀਂ ਕਿ ਹਰ ਇੱਕ ਦੀ ਸ਼ਰਧਾ ਹੈ, ਕੋਈ ਹਰ ਇੱਕ ਦੀ ਸੋਚ ਨਹੀਂ ਹੈ। ਬੰਦਾ ਜਿੱਥੇ ਜਿੱਥੇ ਕਿਸੇ ਨੂੰ ਜੋ ਦਿਲ ਕਰਦਾ ਕਰੇ, ਮੇਰਾ ਤੇ ਇਹੀ ਸੋਚ ਨਹੀਂ ਹੈ ਜੀ। ਪਰ ਕਿਸੇ ਦੀ ਕਦੀ ਵੀ ਕਿਸੇ ਨੂੰ ਆਪਾਂ ਨਿੰਦਣਾ ਨਹੀਂ ਹੈਗਾ ਕਿ ਯਾਰ ਉਹ ਇੰਜ ਕਰ ਰਿਹਾ, ਉਂਝ ਕਰ ਰਿਹਾ। ਹੁਣ ਮੇਰੀ ਸ਼ਰਧਾ, ਮੈਂ ਬਣਾਇਆ, ਮੇਰੇ ਇੰਨੇ ਸਾਲ ਤੋਂ ਸ਼ਰਧਾ, ਮੈਨੂੰ ਲੋਕੀ ਜੋ ਮਰਜ਼ੀ ਕਹੀ ਜਾਣ, ਪਰ ਆਪਾਂ ਹਟਾਂਗੇ ਨਹੀਂ। ਅਸੀਂ ਹੋਰ ਵੱਧ ਚੜ੍ਹ ਕੇ ਸਾਰੇ ਵੀਰ ਭਰਾਵਾਂ ਦੇ ਸਹਿਯੋਗ ਨਾਲ ਅਸੀਂ ਅੱਜ 600 ਹੈ, ਕੱਲ੍ਹ ਨੂੰ 1000 ਵੀ ਹੋ ਸਕਦਾ, 700 ਵੀ ਹੋ ਸਕਦਾ। ਜਿਵੇਂ ਜਿਵੇਂ ਬਾਬਾ ਜੀ ਕਿਰਪਾ ਕਰੀ ਜਾਣਗੇ, ਆਪਾਂ ਉਵੇਂ ਉਵੇਂ ਅੱਗੇ ਵਧੀ ਜਾਵਾਂਗੇ। ਪਰ ਅਸੀਂ ਉਹਨਾਂ ਲੋਕਾਂ ਤੋਂ ਨਹੀਂ ਡਰਦੇ, ਜੋ ਕਿਸੇ ਨੇ ਕਹਿਣਾ ਕਹੀ ਜਾਣ ਜੀ।
ਪਰਿਵਾਰ ਦੇ ਵਿੱਚ ਫਿਰ ਕਿਸ ਤਰ੍ਹਾਂ ਦਾ ਰਹਿੰਦਾ ਮਾਹੌਲ ਜਦੋਂ ਕੇਕ ਤਿਆਰ ਹੁੰਦਾ ਹੈ? ਪਰਿਵਾਰ ਵੀ ਸਹਿਯੋਗ ਕਰਦਾ ਨਾਲ?
ਤੁਸੀਂ ਇੱਕ ਵਾਰੀ ਕੈਮਰਾ ਪਿੱਛੇ ਘੁਮਾ ਕੇ ਦੇਖੋ ਸਹੀ, ਕਿਵੇਂ ਲੱਗ ਰਿਹਾ ਤੁਹਾਨੂੰ ਪੂਰਾ ਜੀ ਵਿਆਹ ਵਾਲਾ ਮਾਹੌਲ ਕਿ ਨਹੀਂ? ਕਿਵੇਂ ਲੋਕੀ ਦੂਰੋਂ ਦੂਰੋਂ ਆ ਰਹੇ ਆ ਕਿ ਟਰਾਲੀ ਵਾਲਾ ਕੇਕ ਹੈ ਜੀ, ਬੜਾ ਮਸ਼ਹੂਰ ਹੈ। ਰਾਤੀ ਜੋ ਕਿ 12 ਵਜੇ ਲੋਕੀ ਉੱਥੇ ਵੇਟ ਕਰਦੇ ਹੁੰਦੇ ਕਦੋਂ ਟਰਾਲੀ ਵਾਲਾ ਕੇਕ ਆਏਗਾ, ਆਪਾਂ ਦੇਖਾਂਗੇ। ਨਾਲ ਹੀ ਬਾਬਾ ਜੀ ਦੀ ਅਰਦਾਸ ਕਰਕੇ ਕੇਕ ਲੋਕਾਂ ਦੇ ਵਿੱਚ ਵਰਤਾਇਆ ਜਾਂਦਾ ਜੀ।
ਸੋ ਲੱਕੀ ਜੀ ਵੀ ਕਾਨਪੁਰੀ ਸਾਡੇ ਨਾਲ ਮੌਜੂਦ ਨੇ। ਕੀ ਕਹਿਣਾ ਚਾਹੋਗੇ ਵੀਰ ਜੀ, ਇਹ ਕੇਕ ਤੁਸੀਂ ਵੇਖਣ ਆਏ ਹੋ, ਕਿਸ ਤਰ੍ਹਾਂ ਲੱਗ ਰਿਹਾ ਜੀ ਇੱਥੇ ਪਹੁੰਚ ਕੇ ਜੀ?
ਪਹਿਲਾਂ ਤੇ ਬਾਬਾ ਦੀਪ ਸਿੰਘ ਜੀ ਦੇ ਗੁਰਪੁਰਬ ਦੀਆਂ ਸਭ ਸੰਗਤ ਨੂੰ ਲੱਖ ਲੱਖ ਵਧਾਈਆਂ। ਆਹ ਜਿਹੜਾ ਕੇਕ ਦਾ ਉਪਰਾਲਾ ਮੇਰੇ ਵੀਰ ਵੱਲੋਂ, ਮਨਦੀਪ ਵੀਰ ਵੱਲੋਂ ਪਿਛਲੇ 12-13 ਸਾਲਾਂ ਤੋਂ ਕੇਕ ਦੀ ਸ਼ੁਰੂਆਤ ਕੀਤੀ ਗਈ। ਛੋਟੇ ਜਿਹੇ ਕੇਕ ਤੋਂ ਅੱਜ ਤੁਸੀਂ ਦੇਖ ਲਓ 600 ਪੌਂਡ ਦਾ ਕੇਕ ਆ। ਦੇਖੋ ਆਸਥਾ ਵਾ, ਜਿੱਥੇ ਅਸੀਂ ਤਾਂ ਕੁਛ ਵੀ ਨਹੀਂ ਆ, ਜਿੱਥੇ ਅੱਜ ਅਸੀਂ ਗੁਰੂ ਨਗਰੀ 'ਚ ਸਾਡੇ ਆਸਥਾ ਦੇ ਦੋ ਕੇਂਦਰ ਹੋ ਗਏ, ਇੱਕ ਸੱਚਖੰਡ ਹਰਿਮੰਦਰ ਸਾਹਿਬ, ਇੱਕ ਬਾਬਾ ਦੀਪ ਸਿੰਘ ਦੇ। ਇੱਥੇ ਤੇ ਜੋ ਮੰਗਿਆ ਸੋ ਮਿਲਿਆ। ਅਸੀਂ ਤਾਂ ਉਹਨਾਂ ਦਾ ਕੌਣ ਨੇ ਦੇਣ ਵਾਲੇ, ਅਸੀਂ ਤਾਂ ਉਹਨਾਂ ਕੋਲ ਮੰਗ ਕੇ। ਆਹ ਇੱਕ ਆਸਥਾ ਵਾ, ਹਰ ਇੱਕ ਦਾ ਆਪੋ ਆਪਣੀ ਸ਼ਰਧਾ ਵਾ, ਠੀਕ ਹੈ। ਜਿਸ ਤਰ੍ਹਾਂ ਤੁਸੀਂ ਹੁਣ ਕੁਐਸਚਨ ਵੀਰ ਨੂੰ ਕਰਦੇ ਕਿ 2 ਕਰੋੜ ਦਾ ਲੰਗਰ ਲਾਇਆ, ਜਾਂ ਉਹਨਾਂ ਨੂੰ ਜੇ ਆਪਾਂ ਕਿਸੇ ਨੂੰ ਰਾਸ਼ਨ ਡਿਸਟਰੀਬਿਊਟ ਕਰ ਦਿੰਦੇ ਜਾਂ ਦਿੰਦੇ ਕਿ ਉਹ ਦੇਖੋ ਇੱਥੇ ਅੱਜ ਤੁਸੀਂ ਕੱਲ੍ਹ ਦੇ ਦੇਖੇ ਬਾਬਾ ਜੀ ਦੇ ਕਿੰਨੇ ਦੇਸੀ ਘਿਓ ਦੇ ਲੰਗਰ ਆ ਇੱਥੇ ਪਾਊਵੰਡ ਸਾਹਿਬ, ਮਤਲਬ ਚੱਲ ਜਿਹਦੀ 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 ਆਸਥਾ। ਇਹ ਮੈਂ ਦੇਖ ਰਿਹਾ ਕਿ ਇਹ ਅੰਮ੍ਰਿਤਸਰ ਦਾ ਪਹਿਲਾ ਵੀਰ ਆ, ਮਨਦੀਪ ਵੀਰ, ਜਿਨ੍ਹਾਂ ਨੇ ਆਹ ਕੇਕ ਸ਼ੁਰੂ ਕੀਤਾ ਸੀ। ਅੱਜ ਤੇ ਬੜੇ ਲੋਕੀ ਨੇ ਕਹਿੰਦੇ ਜੋ ਅੱਜ ਵੀ ਅੰਮ੍ਰਿਤਸਰ ਦਾ ਦਿੱਖ ਔਰ ਅੰਮ੍ਰਿਤਸਰ ਦੀ ਜਿਹੜੀ ਸੰਗਤ ਦਾ ਧਿਆਨ ਹੁੰਦਾ ਨਾ, ਇਹੀ ਕੇਕ ਦਾ ਹੁੰਦਾ ਆ। ਹੁਣੇ ਤੁਸੀਂ ਵੇਖਿਓ ਹੋਰ ਅੱਧੇ ਘੰਟੇ ਤੱਕ ਇੱਥੇ ਬੈਂਡ ਵਾਜੇ, ਜਿਸ ਤਰ੍ਹਾਂ ਵਿਆਹ ਵਾਲਾ ਮਾਹੌਲ। ਇਹ ਸਾਡੇ ਗੁਰੂ ਦਾ ਵਿਆਹ ਹੀ ਹੈ, ਜਿਸ ਤਰ੍ਹਾਂ ਬਰਥਡੇ ਆ, ਅਸੀਂ ਉਸ ਤਰ੍ਹਾਂ ਹੀ ਸੈਲੀਬ੍ਰੇਟ ਕਰਦੇ ਹਾਂ। ਸਾਡੀ ਔਕਾਤ ਨਹੀਂ ਕੁਛ, ਅਸੀਂ ਤਾਂ ਉਹਨਾਂ ਕੋਲ ਜੋ ਮੰਗਦੇ ਹਾਂ। ਜੇ ਤੁਸੀਂ ਵੇਖੋ 5 ਸਾਲ ਤੋਂ ਬੱਚੇ ਤੋਂ ਲੈ ਕੇ 100 ਸਾਲ ਦੇ ਬਜ਼ੁਰਗ ਤੱਕ ਵੀ ਸੇਵਾ, ਕੱਲ੍ਹ ਨਗਰ ਕੀਰਤਨ ਸਾਹਿਬ ਆਰੰਭ ਹੋਏ, ਸਾਰਾ ਕੁਝ ਸੇਵਾ ਕਰਦੇ, ਆਸਥਾ ਦਾ ਕੇਂਦਰ ਆ। ਔਰ ਕੋਈ ਵੱਡੀ ਗੱਲ ਨਹੀਂ ਆ, ਕੇਕ ਗਾਂਹ ਗਾਂਹ ਬਾਬਾ ਜੀ ਦਾ ਆਸ਼ੀਰਵਾਦ ਵੱਧਦਾ ਪਿਆ ਵਾ, ਘਟਦਾ ਨਹੀਂ ਪਿਆ। ਇਹ ਭਾਈ ਹੁਣਾਂ ਜਿਸ ਤਰ੍ਹਾਂ ਵੀਰ ਨੇ ਦੱਸਿਆ ਕਿ 1000 ਪੌਂਡ ਦਾ ਵੀ ਉੱਥੇ ਬਹੁਤ ਸ਼ਰਧਾ। ਤੁਸੀਂ ਵੇਖੋ ਸਾਰੇ ਹੀ ਪਰਿਵਾਰ ਰਲ ਕੇ ਇਹ ਦਿਨ ਨੂੰ ਉਡੀਕਦੇ ਆ, ਸਾਰੇ ਉਡੀਕਦੇ। ਲੰਗਰ ਹਰ ਬਹੁਤ ਲੰਗਰ ਲੱਗਾ, ਕਿਸੇ ਦੀ ਸ਼ਰਧਾ ਕੇਕ ਦਾ, ਕਿਸੇ ਦਾ ਕੋਈ ਠੀਕ ਆ ਕਿ ਸਾਡੀ ਆਸਥਾ ਇਹਦੇ ਨਾਲ ਜੁੜੀ ਭਾ ਦਾ ਇੱਕ ਜਿਸ ਤਰ੍ਹਾਂ ਕਹਿੰਦਾ ਲਗਾਓ ਹੁੰਦਾ ਚੀਜ਼ ਨਾਲ, ਉਹ ਲਗਾਓ ਹੁੰਦਾ। ਹਰ ਕੋਈ ਕਹਿੰਦਾ ਕਿ ਮੈਂ ਵੱਖਰੀ ਚੀਜ਼ ਕਰਾਂ, ਅਸੀਂ ਕੌਣ ਹੁੰਦੇ ਕਰਨ ਵਾਲੇ?
ਕਿਉਂਕਿ ਅੰਮ੍ਰਿਤਸਰ ਦੇ ਲੋਕ ਉਡੀਕਦੇ ਆ ਇਸ ਦਿਨ ਨੂੰ ਕਿ ਉਹ ਲਗਾਤਾਰ ਹੀ, ਔਰ ਜਿੱਥੋਂ ਚੱਲੇ ਆ ਅਸੀਂ ਹੁਣ ਤੱਕ ਲਗਾਤਾਰ ਲੰਗਰ ਹੀ ਲੰਗਰ ਨਜ਼ਰ ਆ ਰਹੇ ਨੇ। ਕੀ ਲੱਗਦਾ ਹੈ ਤੁਹਾਨੂੰ?
ਮੈਂ 5 ਸਾਲ ਤੋਂ ਵੀਰ ਨਾਲ ਆਉਂਦਾ ਇੱਥੇ, ਮੈਂ 5 ਸਾਲ ਤੋਂ ਪਿਆਰ ਵੱਧਦਾ ਹੀ ਸੰਗਤ ਦਾ ਵੇਖਿਆ। ਇਹ ਨਹੀਂ ਕਿ ਤੁਸੀਂ ਹੁਣੇ ਵੇਖਿਓ ਦੂਰੋਂ ਦੂਰੋਂ ਲਾਰੈਂਸ ਰੋਡ, ਮਤਲਬ ਅੰਮ੍ਰਿਤਸਰ ਦੇ ਹਰ ਕੋਨੇ 'ਚੋਂ ਤੁਹਾਨੂੰ ਕੋਈ ਨਾ ਕੋਈ ਇੱਥੇ ਕੋਈ ਸੈਲਫੀਆਂ ਲੈਂਦਾ, ਕੋਈ ਫੋਟੋਆਂ। ਇਹ ਨਹੀਂ ਕਿ ਮੁੰਡੇ ਨੌਜਵਾਨ, ਫੈਮਲੀਆਂ ਆਪਣੇ ਬੱਚਿਆਂ ਨੂੰ ਕਰੇਜ਼ ਇੰਨਾ ਹੁੰਦਾ ਕਿ ਅੱਜ ਦਾ ਦਿਨ ਬਾਬਾ ਜੀ ਉਡੀਕਦੇ ਕਿ ਵੱਡਾ ਕੇਕ ਬਣਨਾ, ਉੱਥੇ ਜਾਣਾ ਅਸੀਂ। ਔਰ ਇਹ ਜਦੋਂ ਹੁਣੇ ਚੱਲੇਗਾ ਵੇਖਿਓ ਤੁਸੀਂ ਮਾਹੌਲ, ਜਿਸ ਤਰ੍ਹਾਂ ਕੋਈ ਇੱਕ ਵਿਆਹ ਵਾਲਾ ਮਾਹੌਲ ਨਹੀਂ ਹੁੰਦਾ, ਜਿਸ ਤਰ੍ਹਾਂ ਜਾਗੋ ਕੱਢੀ ਦੀ ਆ, ਬਹੁਤ ਘੋੜੀਆਂ ਅੱਗੇ ਨੱਚਦੀਆਂ, ਇਹ ਉਤਸ਼ਾਹ ਹੁੰਦਾ ਇੱਕ, ਇਹ ਬਾਬਾ ਜੀ ਦੀ ਕਿਰਪਾ ਵਾ।
ਮਨਦੀਪ ਜੀ, ਇਹ ਕਿੰਨਾ ਖਰਚਾ ਆ ਜਾਂਦਾ ਇਸ ਨੂੰ ਲੈ ਕੇ?
ਚਲੋ ਜੀ, ਇਹ ਖਰਚਾ ਛੱਡੋ, ਬਾਬਾ ਜੀ ਸੇਵਾ ਲਈ ਜਾਣਾ ਭੈਣ ਜੀ, ਖਰਚੇ ਕਰੀ ਜਾਵਾਂਗੇ।
ਗੁਪਤ ਦਾਨੀ ਹੈ ਜੀ।
ਹਾਂਜੀ, ਗੁਪਤ ਦਾਨੀ ਹੈ ਜੀ।
ਔਰ ਮੈਂ ਉਹ ਸਵਾਲ ਪੁੱਛਣਾ ਹੀ ਸੀਗਾ ਤੁਹਾਨੂੰ ਕਿ ਇਹ ਵੱਧ ਸਕਦੀ ਹੈ ਕੁਆਂਟੀਟੀ ਕਿ ਨਹੀਂ ਵੱਧ ਸਕਦੀ, ਲੇਕਿਨ ਤੁਸੀਂ ਕਿਹਾ ਕਿ 1000 ਪੌਂਡ ਤੱਕ ਜੀ।
ਨਹੀਂ ਵੱਧ ਸਕਦੀ ਹੈ ਹੁਣ ਆਪਾਂ ਇੱਕ ਟਰਾਲੀ ਲੈ ਕੇ ਜਾਂਦੇ, ਕੀ ਪਤਾ ਬਾਬਾ ਜੀ ਕਿਰਪਾ ਕਰਨ ਹੋਰ ਆਪਾਂ ਸਾਲ ਤੋਂ ਸਾਲ ਨੂੰ ਦੋ ਟਰਾਲੀ ਆਪਾਂ ਲੈ ਕੇ ਜਾਈਏ।
ਇਹ ਪਹਿਲੇ ਦਿਨ ਜਿਵੇਂ ਅੱਜ ਜਨਮ ਦਿਨ ਆ, ਉਸ ਤੋਂ ਕੱਲ੍ਹ ਤੋਂ ਫਿਰ ਸ਼ੁਰੂਆਤ ਹੋ ਜਾਂਦੀ ਹੈ ਕਿ ਆ ਹੁਣ ਦਿਮਾਗ ਚੱਲ ਜਾਂਦਾ ਕਿ ਅਗਲੀ ਵਾਰ ਕਿੰਨਾ।
ਅੱਜ ਹੀ ਆਪਾਂ ਸੋਚ ਲਿਆ ਕਿ ਅਗਲਾ ਡਿਜ਼ਾਈਨ ਆਪਾਂ ਕਿਵੇਂ ਤਿਆਰ ਕਰਨਾ, ਕਿਸ ਹਿਸਾਬ ਨਾਲ ਆਪਾਂ ਲੈ ਕੇ ਜਾਣਾ।
ਮਸਲਾ ਵੱਡਾ ਕਰਨ, ਵੱਡਾ ਤੇ ਜਿੰਨਾ ਮਰਜ਼ੀ, ਗੱਲ ਹੈ ਖੜਨ ਦੀ।
ਖੜਨ।
ਵੱਡਾ ਤੇ ਤੋਂ ਡਬਲ ਵੀ ਹੋ ਸਕਦਾ। ਦਿੱਕਤ ਜਦੋਂ ਆਉਂਦੀ ਹੈ ਕਿ ਲੈ ਕੇ ਕਿਸ ਤਰ੍ਹਾਂ ਜਾਣਾ, ਦਿੱਕਤ ਸਭ ਤੋਂ ਵੱਡੀ ਉਹ ਆ। ਵੱਡਾ ਤੇ ਤੁਸੀਂ ਮਹਾਰਾਜ ਦੀ ਕਿਰਪਾ ਕਰੋ, ਭਾਵੇਂ ਕੱਲ੍ਹ ਫੇਰ ਬਣਾ ਦਈਏ ਵੱਡਾ। ਗੱਲ ਤੇ ਹੈਗੀ ਹੈ ਕਿ ਉਹਨੂੰ ਖੜਨਾ ਕਿਸ ਤਰ੍ਹਾਂ, ਕਿ ਜਿੰਨੀ ਸ਼ਰਧਾ ਨਾਲ, ਜਿੰਨੀ ਰੀਝ ਨਾਲ ਬਣਾਇਆ, ਉਹ ਟੁੱਟੇ ਨਾ, ਕੋਈ ਉਹਦਾ ਕੁਛ ਨਾ ਹੋਵੇ। ਬਸ ਇਹ ਹੁੰਦਾ ਕਿ ਉਹਦੀ ਬਸ ਦਿੱਕਤ ਹੈਗੀ ਖੜਨ ਦੀ। ਕੋਈ ਖੜਨ ਦਾ ਬਾਬਾ ਜੀ ਉਹ ਵੀ ਕੋਈ ਜਰੀਆ ਬਣਾ ਲੈਣ, ਕੋਈ ਹਵਾ ਤਾਂ ਨਹੀਂ ਲੈ ਜਾਂਦਾ, ਉਹ ਤੋਂ ਵੱਡਾ ਵੀ ਬਣ ਸਕਦਾ ਕੋਈ, ਉਹਦਾ ਜਰੀਆ ਬਣ ਜੇ।
ਹਾਂ ਬਿਲਕੁਲ ਬਿਲਕੁਲ, ਆਸਥਾ ਜਿਹੜੀ ਹੈ ਉਹ ਆਸਥਾ ਤੇ ਆਸਥਾ ਹੈ। ਲੇਕਿਨ ਜਦੋਂ ਇੱਥੋਂ ਜਾਂਦੇ ਹੋ ਫਿਰ 12 ਵਜੇ ਇੱਥੇ ਪਹੁੰਚਦੇ ਹੋ ਸ਼ਹੀਦਾਂ ਸਾਹਿਬ ਗੁਰਦੁਆਰੇ।
ਹਾਂ, ਮੈਂ 10 10:30 ਵਜੇ ਇੱਥੋਂ ਜਾਈਦਾ। ਅੱਗੇ ਹਾਥੀ ਆ ਰਹੇ ਆ, ਊਂਠ ਆ ਰਹੇ ਆ, ਘੋੜੀਆਂ ਆ ਰਹੀਆਂ, ਗੱਤਕਾ ਪਾਰਟੀ ਵਾਲੇ ਆ ਰਹੇ ਆ, ਸਭ ਨਗਰ ਕੀਰਤਨ ਦੇ ਰੂਪ ਵਿੱਚ ਇੱਥੋਂ ਦੀ ਕੇਕ ਲੈ ਕੇ ਜਾਏਗਾ। ਤੁਸੀਂ ਹੁਣ ਦੇਖੋਗੇ ਬਾਹਰ ਊਂਠ ਨੱਚਣਗੇ, ਘੋੜੀਆਂ ਨੱਚਣਗੀਆਂ, ਗੱਤਕੇ ਵਾਲੇ ਗੱਤਕਾ ਆਪਣਾ ਕਰਨਗੇ। ਬੜੀ ਮੈਂ ਕਹਿੰਦਾ ਵੱਖਰੀ ਖਿੱਚ ਹੈ ਵੱਖਰੀ।
ਮਤਲਬ ਪ੍ਰੀਤ ਜੀ ਵੱਖਰੀ ਦਿੱਖ ਹੁੰਦੀ ਮਤਲਬ ਇਹ ਕੇਕ ਦੀ ਕਿ ਆਤਿਸ਼ਬਾਜ਼ੀ ਮਤਲਬ ਵੱਖਰੀ, ਮਤਲਬ ਸੱਭਿਆਚਾਰ ਦਾ ਇੱਕ ਕਲਚਰ ਨਹੀਂ ਪੁਰਾਣਾ, ਜਿਸ ਤਰ੍ਹਾਂ ਆਪਾਂ ਕਹਿੰਦੇ ਹੈ ਤੇ ਕੇਕ ਹੀ ਆ। ਮਤਲਬ ਜੇ ਅਸੀਂ ਆਪਣੇ ਪਿਓ ਦੇ ਘਰ ਜਾਣਾ, ਆਪਣੇ ਪਿਓ ਦੇ ਘਰ ਜਾਣਾ ਕਿ ਮਤਲਬ ਇੱਕ ਵੱਖਰਾ ਹੁੰਦਾ ਕਿ ਅਸੀਂ ਧੂਮ ਧਾਮ ਨਾਲ ਜਾਈਏ, ਨੱਚ ਗਾ ਕੇ।
ਕਹਿਣ ਦਾ ਮਤਲਬ ਕਿ ਬਾਪ ਦਾ ਜਨਮ ਦਿਨ ਮਨਾ ਰਹੇ ਹਾਂ ਆਪਣੇ।
ਜੇ ਤੇ ਸਾਡੇ ਘਰ ਕੋਈ ਫੰਕਸ਼ਨ ਹੁੰਦਾ, ਅਸੀਂ ਕਿੰਨਾ ਸੈਲੀਬ੍ਰੇਟ ਕਰਦੇ ਹਾਂ ਡੀਜੇ ਵਗੈਰਾ ਲਾ ਕੇ। ਇਸ ਤਰ੍ਹਾਂ ਹੀ ਸਾਨੂੰ ਚਾਅ ਹੁੰਦਾ ਕਿ ਅਸੀਂ ਆਪਣੇ ਪਿਓ ਘਰ ਚੱਲੇ ਹਾਂ, ਜਿਹਦੇ ਕੋਲ ਅਸੀਂ ਮੰਗਦੇ ਹਾਂ। ਉਹ ਵੇਖੋ ਜੀ, ਅੱਜ ਉਹਦੇ ਕੋਲ ਇੱਕ 600 ਪੌਂਡ ਦਾ ਲੈ ਕੇ ਜਾਣਾ, ਉਹਦੇ ਕੋਲ ਫਿਰ ਕਹਿਣਾ ਕਿ ਮਹਾਰਾਜ ਅੱਗੋਂ ਅਸੀਂ 1000 ਪੌਂਡ ਦਾ ਬਣਾਉਣਾ, ਤੁਸੀਂ ਬਲ ਬਖਸ਼ਿਓ। ਉਹ ਫਿਰ ਅਸੀਂ ਅਰਦਾਸ ਬੇਨਤੀ ਲਾਣੀ ਉਹਨਾਂ ਨੂੰ, ਕਹਿਣਾ ਕਿ ਇਹੀ ਇੱਕ ਦਿੱਖ ਹੁੰਦੀ।
ਹਾਂ ਹਾਂ
ਵੇਖੇ ਹੋਣੇ ਤੁਸੀਂ ਕਿੱਦਾਂ ਝਾਕੀਆਂ ਵਾਲਾ ਹਿਸਾਬ ਹੁੰਦਾ ਕਿ ਮਤਲਬ ਇਹਦੀ ਮੈਂ ਤੁਹਾਨੂੰ ਦੱਸਿਆ ਕਿ ਅੰਮ੍ਰਿਤਸਰ 'ਚ ਇੱਕ ਇਹ ਕੇਕ ਦੀ, ਇਹ ਜੀਤ ਨਗਰ ਦੇ ਕੇਕ ਦੀ ਵੱਖਰੀ ਦਿੱਖ ਤੇ ਵੱਖਰੀ ਇੱਕ ਉਡੀਕ ਹੁੰਦੀ ਕਿ ਕਦੋਂ ਇਹ ਦਿਨ ਆਵੇ, ਕਦੋਂ ਅਸੀਂ ਵੀਰ ਦੇ ਵੀ ਦਰਸ਼ਨ ਕਰੀਏ ਔਰ ਕੇਕ ਦੇ ਵੀ ਸਾਨੂੰ ਮਲੋ ਮਲ ਕਰਾ ਕੇ ਤੇ ਮਹਾਰਾਜ ਦੇ ਘਰ ਲੈ ਕੇ ਜਾਵੇ।
ਬਿਲਕੁਲ ਬਿਲਕੁਲ ਬਿਲਕੁਲ। ਸੋ ਇਹ ਉਹ ਵੀਰ ਨੇ ਜਿਨ੍ਹਾਂ ਵੱਲੋਂ ਇਹ ਕੇਕ ਜਿਹੜਾ ਹੈ ਉਹ ਤਿਆਰ ਕਰਵਾਇਆ ਜਾ ਰਿਹਾ ਔਰ ਇੱਕ ਅਲੱਗ ਦਿੱਖ ਜਿਹੜੀ ਹੈ ਉਹ ਦੇਖਣ ਨੂੰ ਮਿਲਦੀ ਹੈ। ਜਦੋਂ ਅਸੀਂ ਇੱਥੇ ਪਹੁੰਚੇ ਸਾਂ ਤਾਂ ਇਸ ਕੇਕ ਨੂੰ ਵੇਖ ਸਾਡੇ ਵੀ ਮਨ ਦੇ ਵਿੱਚ ਇਹ ਆ ਰਿਹਾ ਸੀਗਾ ਕਿ ਇਸ ਕੇਕ ਨੂੰ ਇੱਥੇ ਕੱਟਿਆ ਜਾਏਗਾ ਜਾਂ ਸ਼ਹੀਦਾਂ ਸਾਹਿਬ ਗੁਰਦੁਆਰਾ ਸਾਹਿਬ ਲੈ ਕੇ ਜਾਇਆ ਜਾਏਗਾ, ਲੇਕਿਨ ਉਹਨਾਂ ਵੱਲੋਂ ਸਾਫ਼ ਕੀਤਾ ਕਿਆ ਗੱਲ ਕੀਤੀ ਗਈ ਕਿ ਇਸ ਕੇਕ ਨੂੰ ਸ਼ਹੀਦਾਂ ਸਾਹਿਬ ਗੁਰਦੁਆਰਾ ਸਾਹਿਬ ਦੇ ਬਾਹਰ ਲੈ ਕੇ ਜਾਇਆ ਜਾਏਗਾ। ਟਰੈਕਟਰ ਦੇ ਵਿੱਚ ਰੱਖ ਕੇ ਜਾਂ ਟਰੈਲੀ ਦੇ ਵਿੱਚ ਰੱਖ ਕੇ ਜਿਹੜਾ ਹੈ ਕੇਕ ਨੂੰ ਲੈ ਕੇ ਜਾਇਆ ਜਾਏਗਾ ਤਾਂ ਜੋ ਕਿ ਉੱਥੇ ਇੱਕ ਸੰਗਤਾਂ ਨੂੰ ਜਿਹੜਾ ਹੈ ਉਹ ਵੰਡਿਆ ਜਾ ਸਕੇ। ਲੇਕਿਨ ਕਿਤੇ ਨਾ ਕਿਤੇ ਹਰ ਇੱਕ ਵਿਅਕਤੀ ਦੀ ਆਪਣੀ ਆਪਣੀ ਆਸਥਾ ਹੈ, ਆਪਣੀ ਆਪਣੀ ਆਸਥਾ ਦੇ ਤਹਿਤ ਹਰ ਇੱਕ ਵਿਅਕਤੀ ਆਪਣੇ ਤਰੀਕੇ ਨਾਲ ਲੰਗਰ ਲਗਾਉਂਦਾ ਹੈ ਤਾਂ ਜੋ ਕਿ ਆਪਣੀ ਗੁਰੂ ਦੇ ਲਈ ਆਪਣੀ ਸ਼ਰਧਾ ਜਿਹੜੀ ਹੈ ਉਹ ਪ੍ਰਗਟਾ ਸਕੇ। ਲੇਕਿਨ ਕਿਤੇ ਨਾ ਕਿਤੇ ਕਈ ਲੋਕ ਜਿਹੜੇ ਨੇ ਉਹ ਜ਼ਰੂਰ ਇਹ ਗੱਲ ਕਹਿੰਦੇ ਨੇ ਕਿ ਇਸ ਤਰ੍ਹਾਂ ਦੇ ਲੰਗਰ ਜਿਹੜੇ ਆ ਉਹ ਨਹੀਂ ਲਗਾਉਣੇ ਚਾਹੀਦੇ, ਲੇਕਿਨ ਗੁਰਬਾਣੀ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਲੰਗਰ, ਇਸ ਕੇਕ ਦਾ ਕੋਈ ਵੀ ਜ਼ਿਕਰ ਨਹੀਂ ਹੈ। ਲੇਕਿਨ ਲੋਕਾਂ ਦੇ ਵਿੱਚ ਮਨ ਦੇ ਵਿੱਚ ਆਸਥਾ ਜਿਹੜੀ ਹੈ ਉਹ ਜ਼ਰੂਰ ਕਿਤੇ ਨਾ ਕਿਤੇ ਆਸਥਾ ਜਿਹੜੀ ਹੈ ਉਹ ਜ਼ਰੂਰ ਵੱਧਦੀ ਹੈ ਤੇ ਇਸ ਆਸਥਾ ਦੇ ਦੌਰਾਨ ਹੀ ਉਹਨਾਂ ਵੱਲੋਂ ਇਸ ਤਰ੍ਹਾਂ ਦੀਆਂ ਚੀਜ਼ਾਂ ਜਿਹੜੀਆਂ ਨੇ ਤਿਆਰ ਕਰਵਾਈਆਂ ਜਾਂਦੀਆਂ ਨੇ। ਹੁਣ ਇਹ 12 ਵਜੇ ਦੇ ਕਰੀਬ ਇਹ ਕੇਕ ਸ਼ਹੀਦਾਂ ਸਾਹਿਬ ਗੁਰਦੁਆਰਾ ਸਾਹਿਬ ਪਹੁੰਚੇਗਾ। ਉਸ ਤੋਂ ਬਾਅਦ ਪਹੁੰਚਣ ਤੋਂ ਬਾਅਦ ਇਹ ਕੇਕ ਜਿਹੜਾ ਹੈ ਉਹ ਕੱਟਿਆ ਜਾਵੇਗਾ ਤੇ ਨਾਲ ਹੀ ਜੋ ਇਹ ਕੇਕ ਹੈ ਉਹ ਸੰਗਤਾਂ ਦੇ ਵਿੱਚ ਉਹ ਵੰਡਿਆ ਜਾਵੇਗਾ। ਤੇ ਨਾਲ ਹੀ ਇਹ ਜਿਸ ਵਿਅਕਤੀ ਵੱਲੋਂ ਅਤੇ ਜਿਸ ਨੌਜਵਾਨ ਵੱਲੋਂ ਇਹ ਕੇਕ ਤਿਆਰ ਕਰਵਾਇਆ ਗਿਆ ਹੈ, ਉਸ ਵੱਲੋਂ ਕਿਹਾ ਗਿਆ ਕਿ 600 ਪੌਂਡ ਦਾ ਕੇਕ ਇਸ ਵਾਰ ਤਿਆਰ ਕਰਵਾਇਆ ਗਿਆ ਹੈ ਤੇ ਅਗਲੀ ਵਾਰ 1000 ਪੌਂਡ ਦਾ ਜਿਹੜਾ ਕੇਕ ਅਸੀਂ ਜ਼ਰੂਰ ਤਿਆਰ ਕਰਵਾਵਾਂਗੇ ਤਾਂ ਜੋ ਕਿ ਸੰਗਤਾਂ ਦੇ ਵਿੱਚ ਹੋਰ ਵੀ ਉਤਸ਼ਾਹ ਜਿਹੜਾ ਹੈ ਇਸ ਨੂੰ ਲੈ ਕੇ ਜਿਹੜਾ ਹੈ ਉਹ ਵੇਖਿਆ ਜਾ ਸਕੇ। ਕੈਮਰਾ ਪਰਸਨ ਸਾਹਿਬਪ੍ਰੀਤ ਦੇ ਨਾਲ ਗੁਰਪ੍ਰੀਤ ਸਿੰਘ, Punjabi Lok Channel, ਅੰਮ੍ਰਿਤਸਰ ਸਾਹਿਬ।